ਲਓ ਵੀ ਸੱਜਣੋ, ਇੱਕ ਹੋਰ ਹੈਵੀ ਡਿਊਟੀ ਕਰਾਹਾ ਰੈਡੀ ਕਰਕੇ ਲੈ ਕੇ ਆਏ ਆ। ਦਰਅਸਲ ਬਾਈਆਂ ਦਾ ਪਿੰਡ ਆ ਜੀ ਨੰਗਥਲਾ, ਡਿਸਟ੍ਰਿਕਟ ਹਿਸਾਰ। ਉੱਥੋਂ ਬਾਈ ਆਪਣੇ ਕੋਲੇ ਦੋ ਕੁ ਵੀਕ ਪਹਿਲਾਂ ਪਹੁੰਚੇ ਸੀ। ਸੋ ਬਾਈਆਂ ਨੂੰ ਆਪਾਂ ਸਪੈਸ਼ਲ ਮਾਡਲ ਕਰਾਹਾ ਰੈਡੀ ਕਰਕੇ ਦਿੱਤਾ। ਦਰਅਸਲ ਬਾਈ ਆਪਣੀ YouTube ਦੀ ਵੀਡੀਓ ਦੇਖ ਕੇ ਸਪੈਸ਼ਲ ਵਰਕਸ਼ਾਪ ਉੱਤੇ ਸਾਈ ਦੇਣ ਪਹੁੰਚੇ ਸੀ ਆਪਣੇ ਕੋਲੇ। ਆਪਣਾ ਕੰਮਕਾਰ ਬਾਈਆਂ ਨੇ ਆਪਣੇ ਕੋਲੇ ਆ ਕੇ ਦੇਖਿਆ। ਸੋ ਬਾਈ ਸਾਈ ਦੇ ਕੇ ਗਏ ਸੀ, ਉਹ ਕਰਾਹਾ ਰੈਡੀ ਕੀਤਾ। ਕਰਾਹੇ ਬਾਰੇ ਵੀ ਗੱਲਬਾਤ ਕਰਾਂਗੇ ਤੇ ਬਾਈ ਵੀ ਆਪਣੇ ਨਾਲ ਮੌਜੂਦ ਨੇ, ਕਰਾਹੇ ਡਿਲੀਵਰੀ ਲੈਣ ਆਇਆ ਬਾਈ। ਸੋ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ, ਕਿਵੇਂ ਉਹਨਾਂ ਨੂੰ ਕੰਮਕਾਰ ਲੱਗਿਆ, ਕਦੋਂ ਕੁ ਪਹੁੰਚੇ, ਸਾਰੀ ਗੱਲਬਾਤ ਬਾਈ ਆਪਣੀ ਜ਼ਬਾਨੀ ਤੁਹਾਨੂੰ ਦੱਸਣਗੇ। ਸੋ ਕਰਾਹੇ ਬਾਰੇ ਪਹਿਲਾਂ ਜੇ ਸਾਈਜ਼ ਦੀ ਗੱਲ ਕਰੀਏ ਜੀ ਕਰਾਹੇ ਦੀ, ਅੱਠ ਫੁੱਟ ਤੇ ਛੱਬੀ ਇੰਚੀ ਕਰਾਹੇ ਦਾ ਸਾਈਜ਼ ਆ। ਜਿਹੜਾ ਸਾਈਜ਼ ਆਪਣਾ ਟ੍ਰੈਂਡਿੰਗ ਦੇ ਵਿੱਚ ਚੱਲਦਾ, ਜਿਹਦੀ ਜ਼ਿਆਦਾ ਵਿਕਰੀ ਆ, ਜਿਹਦੀ ਜ਼ਿਆਦਾ ਡਿਮਾਂਡ ਆ, ਉਹ ਵਾਲਾ ਸਾਈਜ਼ ਰੈਡੀ ਕਰਵਾਇਆ ਬਾਈਆਂ ਨੇ। ਤੇ ਡਬਲ ਘੋੜੀ ਹੈ ਕਰਾਹੇ ਦੀ, ਵਧੀਆ ਪੂਰੀ ਹੈਵੀ ਮਜ਼ਬੂਤ ਲੱਗੀ ਹੋਈ ਹੈਗੀ। ਸੋ ਜੇ ਅਗਲੀ ਘੋੜੀ ਦੀ ਗੱਲਬਾਤ ਕਰਕੇ, ਬਾਈ ਨੇ ਸਪੈਸ਼ਲੀ ਕਿਹਾ ਸੀ, ਬਾਈ ਕਹਿੰਦਾ ਵੀ ਫੁੱਲ ਮਜ਼ਬੂਤ ਬਣਾ ਦਿਓ ਕਰਾਹਾ ਪੂਰਾ ਵਧੀਆ ਹੈਵੀ ਵਾਲਾ। ਸੋ ਇਹਦੀ ਜਿਹੜੀ ਘੋੜੀ ਆ ਉਹ ਲਾਈ ਆਪਾਂ ਢਾਈ ਇੰਚੀ ਪੰਜ ਸੌ ਦੀ, ਪੂਰੀ ਮਜ਼ਬੂਤ ਹੈਵੀ। ਸੋ ਬਿੰਗੀ ਵਗੈਰਾ ਨਹੀਂ ਹੁੰਦੀ, ਟੁੱਟਦੀ ਵਗੈਰਾ ਨਹੀਂ ਗੀ। ਆਪਾਂ ਬਹੁਤ ਸਾਰੇ ਸਪੈਸ਼ਲ ਮਾਡਲ ਕਰਾਹਾਂ ਦੇ ਇਹ ਘੋੜੀ ਲਾਈ ਹੋਈ ਆ, ਕਦੇ ਵੀ ਆਪਾਂ ਨੂੰ ਲਾਂਭਾ ਨਹੀਂ ਆਇਆ। ਸੋ ਬੈਕ ਵਾਲੀ ਘੋੜੀ ਵੀ ਮਜ਼ਬੂਤ ਲਾਈ ਹੋਈ ਆ, ਪੂਰੀ ਵਧੀਆ ਹੈਵੀ ਵਾਲੀ। ਸੋ ਚੰਗਾ ਵਧੀਆ ਕਰਾਹਾ ਬਾਈ ਨੂੰ ਬਣਾ ਕੇ ਦਿੱਤਾਗਾ। ਬਾਕੀ ਇਸ ਤੋਂ ਬਾਅਦ ਕਰਾਹੇ ਦੇ ਬੈਕ ਸਾਈਡ ਦੀ ਵੀ ਗੱਲਬਾਤ ਕਰਾਂਗੇ ਆਪਾਂ ਵੀ ਇਹਦੇ ਵਿੱਚ ਕੀ ਸਮਾਨ ਲਾਇਆ, ਕੀ ਕੀ ਚੇਂਜਸ ਕੀਤਾ। ਆਪਾਂ ਇੱਕ ਦੋ ਚੀਜ਼ਾਂ ਚੇਂਜ ਵੀ ਕੀਤੀਆਂ ਨੇ, ਉਹਦੇ ਬਾਰੇ ਵੀ ਗੱਲਬਾਤ ਕਰਾਵਾਂਗੇ ਆਪਾਂ, ਸਾਂਝੀ ਕਰਾਂਗੇ ਤੁਹਾਡੇ ਨਾਲ। ਵੀਡੀਓ 'ਚ ਜੁੜੇ ਰਹੋ ਤੇ ਵੀਡੀਓ ਨੂੰ ਦੱਬ ਕੇ ਕਿਸਾਨ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਆਪਣਾ ਐਡਰੈਸ, ਕੰਟੈਕਟ ਨੰਬਰ ਉਹਨਾਂ ਤੱਕ ਸੌਖਾ ਪਹੁੰਚ ਜੇ ਤੇ ਜਿਹੜਾ ਭਰਾ ਕਰਾਹਾ ਬਣਾਉਣ ਲਈ ਪਲਾਨ ਕਰ ਰਿਹਾ ਤੇ ਉਹਨਾਂ ਨੂੰ ਆਪਣੇ ਨਾਲ ਸੰਪਰਕ ਕਰਨਾ ਸੌਖਾ ਹੋ ਜੇ। ਸੋ ਜੇ ਬੀਮਾਂ ਦੀ ਗੱਲ ਕਰੀਏ ਬਾਈ ਜੀ, ਇਹਦੇ ਵਿੱਚ ਆਪਾਂ ਢਾਈ ਇੰਚੀ ਦੋ ਸੂਤ ਵਾਲੇ ਵਧੀਆ ਮਜ਼ਬੂਤ ਤੇ ਹੈਵੀ ਬੀਮ ਲਾਏ ਹੋਏ ਆ। ਸੋ ਕਈ ਵਾਰੀ ਤਣੇ ਵਗੈਰਾ ਜਾਂ ਕਰੜੇ ਥਾਂ ਵਿੱਚ ਕਰਾਹਾ ਲੱਗਦਾ ਤਾਂ ਵਿੰਗਾ ਵਗੈਰਾ ਨਹੀਂ ਹੁੰਦਾ, ਕਰਾਹਾ ਪੂਰਾ ਮਜ਼ਬੂਤ ਤੇ ਹੈਵੀ ਬਣ ਜਾਂਦਾਗਾ। ਬਾਕੀ ਇਹਦੇ ਵਿੱਚ ਚਾਦਰ ਨੂੰ ਵੀ ਸਪੋਰਟ ਦਿੱਤੀ ਹੋਈ ਆ, ਤਾਂ ਜੋ ਕਈ ਵਾਰੀ ਕੋਈ ਚਾਦਰ ਦੇ ਵਿੱਚ ਚੀਜ਼ ਲੱਗ ਜਾਵੇ ਤਾਂ ਚਾਦਰ ਦੇ ਵਿੱਚ ਵਿੰਗ ਨਾ ਪਵੇ ਤੇ ਚਾਦਰ ਦੀ ਜਿਹੜੀ ਚਮਕ ਆ ਉਹ ਬਰਕਰਾਰ ਰਹੇ। ਸੋ ਫੁੱਲ ਵਧੀਆ ਹੈਵੀ, ਥੱਲੇ ਵੀ ਸਪੋਰਟਾਂ ਵਗੈਰਾ ਵਧੀਆ ਲਾਈਆਂ ਹੋਈਆਂ ਨੇ, ਰਕਾਬਾਂ ਵਗੈਰਾ ਪਾ ਕੇ। ਬਾਕੀ ਹੁੱਕ ਵਗੈਰਾ ਵੀ ਆਪਣੀ ਜਿਹੜੀ ਘੋੜੀ ਲੱਗੀ ਆ ਢਾਈ ਪੰਜ ਦੀ, ਉਹਦੇ ਵਾਂਗ ਹੀ ਸਪੈਸ਼ਲ ਵਧੀਆ ਲਾਈ ਹੋਈ ਆ, ਪੂਰੀ ਵਧੀਆ। ਸੋ ਬਾਈ ਵੀ ਆਪਣੇ ਨਾਲ ਮੌਜੂਦ ਨੇ, ਉਹਨਾਂ ਦੇ ਜ਼ਬਾਨੀ ਆਪਾਂ ਗੱਲਬਾਤ ਕਰਾਵਾਂਗੇ ਤੁਹਾਡੀ ਵੀ ਕਿਵੇਂ ਆਪਣੇ ਨਾਲ ਸੰਪਰਕ ਹੋਇਆ, ਸਾਰੀ ਗੱਲਬਾਤ ਬਾਈਆਂ ਨੂੰ ਪੁੱਛਾਂਗੇ ਆਪਾਂ, ਕਰਾਂਗੇ। ਸੋ ਅੱਗੇ ਆ ਜਾ ਮੇਰਾ ਵੀਰ ਮਾੜਾ ਜਿਹਾ, ਚਾਦਰ ਬਾਰੇ ਵੀ ਗੱਲਬਾਤ ਕਰਾ ਦਈਏ ਇੱਕ ਵਾਰੀ। ਸਪੈਸ਼ਲ ਜਿਹੜੀ ਚਾਦਰ ਇਹਦੇ ਵਿੱਚ ਲੱਗੀ ਹੋਈ ਹੈਗੀ ਦਸ ਗੇਜ ਦੀ ਜਿਸਤੀ। ਸੋ ਸਪੈਸ਼ਲ ਬਾਈ ਨੇ ਕਿਹਾ ਸੀ, ਬਾਈ ਕਹਿੰਦਾ ਵੀ ਬਾਈ ਚੰਗੀ ਚਾਦਰ ਲਾ ਦਿਓ ਜਿਹੜੀ ਕਿ ਵਧੀਆ ਹੁੰਦੀ ਹੈਗੀ, ਸੋ ਜਿਹਦਾ ਲਾਂਭਾ ਵਗੈਰਾ ਕਦੇ ਵੀ ਨਹੀਂ ਆਇਆ ਆਪਾਂ ਨੂੰ, ਉਹਨੂੰ ਜਰ ਵਗੈਰਾ ਬਹੁਤ ਘੱਟ ਪੈਂਦੀ ਹੈ। ਸੋ ਚੰਗੀ ਚਾਦਰ ਲੱਗੀ ਹੈ ਇਹਦੇ ਵਿੱਚ ਜਿਸਤੀ। ਸੋ ਜਿਹੜੀ ਛੁਰੀ ਲੱਗੀ ਹੈ ਨਾ ਛੁਰੀ, ਉਹ ਵੀ ਸਪੈਸ਼ਲ ਲੱਗੀ ਆ। ਕਿਸੇ ਕਿਸੇ ਕਰਾਹ ਦੇ ਆਪਾਂ ਸਪੈਸ਼ਲ ਮਾਡਲ ਦੇ ਉਹ ਛੁਰੀ ਲਾਈ ਹੋਈ ਆ। ਮੰਨ ਕੇ ਚਲੋ ਤਿੰਨ ਕੁਆਂਟਲ ਦੇ ਨੇੜੇ ਆਪਾਂ ਕਰਾਹਾ ਬਣਾਇਆ ਸੀ, ਉਸ ਕਰਾਹ ਦੇ ਵਿੱਚ ਲਾਈ ਸੀ ਇਹ। ਜਿਹੜੀ ਇਹ ਛੁਰੀ ਹੈਗੀ, ਇਹ ਲੱਗੀ ਹੈਗੀ ਚਾਰ ਇੰਚੀ ਤਿੰਨ ਸੂਤ ਵਾਲੀ, ਪੂਰੀ ਮਜ਼ਬੂਤ ਤੇ ਹੈਵੀ। ਸੋ ਵਧੀਆ ਕਰਾਹਾ ਬਣਾਇਆਗਾ। ਜੇ ਵਜਨ ਦੀ ਗੱਲ ਕਰੀਏ, ਦੋ ਕੁਆਂਟਲ ਦੇ ਨੀਅਰ ਅਬਾਊਟ ਕਰਾਹੇ ਦਾ ਵਜਨ ਹੈ। ਸੋ ਬਾਈ ਵੀ ਆਪਣੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਉਣੇ ਆਪਾਂ ਤੁਹਾਡੀ ਵੀ ਬਾਈ ਕਿਵੇਂ ਲੱਗਿਆ ਆਪਣਾ ਕੰਮਕਾਰ। ਹਾਂਜੀ ਬਾਈ ਜੀ, ਦੱਸੋ ਜੀ।
ਨਮਸਕਾਰ ਬਾਈ ਜੀ।
मैं ये आपकी जो
ਦੱਸੋ ਦੱਸੋ ਦੱਸੋ।
जो आप कराया है वो मैंने यूट्यूब पर देखा था कम से कम छः महीने पहले।
ਠੀਕ ਹੈ ਜੀ,
तो कई वीडियो देखी थी भाई वीरे आपकी, देख देख के ने फिर मैंने यहाँ पर आ, आया था तीन महीने पहले।
ਠੀਕ ਹੈ ਜੀ, ਠੀਕ ਹੈ,
फिर यहाँ पर आपका बनावट देख के चेक करके फिर गया, फिर मुझे तसल्ली हुई कि भाई वीरे का किराया इतना मजबूत है और, और इतना शुद्ध है कि मेरा मन बनाने के लिए ज़्यादा वो हो गया था बस। तो मैंने भाई से हैवी किराया बनाने के लिए आया था और पहले पैसे पासे दे के ने बुक करा के ने चला गया। और आज डिलीवरी के लिए रात को आया हुआ हूँ मैं, भाई के वीरे के पास रह रहा हूँ और से, खाना पीना बहुत बढ़िया सेवा की है वीरे ने। और जब रात को आया था उसको तो समझ में नहीं आया भाई कितना के कुछ है कि, कैसा किराया है अपना।
ਹੂੰ,
तो सुबह उठकर नहा धोकर देखा तो भाई वीरे निहाल कर दिया। ऐसा किराया पहली बार मैंने मेरे एरिया में भी नहीं है वैसे,
ਠੀਕ ਹੈ ਜੀ,
तो इतना बढ़िया किराया बनाया वीरे ने। जिस भाई को अगर किराया बनवाना है कोटसमीर बठिंडा से संपर्क करे और बहुत शुद्ध किराया बनाता है वीरे। Thank you वीरे।
ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਮਿਹਰਬਾਨੀ।
ओके।
ਓਕੇ ਅੰਕਲ ਜੀ, thank you ਜੀ, ਪਹੁੰਚੇ ਤੁਸੀਂ। ਸੋ ਬਾਈ ਜੀ, ਜਿਹੜਾ ਭਰਾ ਕਰਾਹਾ ਬਣਾਉਣ ਲਈ ਉਤਸ਼ਾਹਿਤ ਹੈ, ਸੋ ਜਰੂਰ ਕਾਲ ਕਰਿਓ, ਆਪਣਾ ਸਕਰੀਨ ਤੇ ਚੱਲਦਾ ਨੰਬਰ ਹੈ, ਇੱਕ ਵਾਰੀ ਜਰੂਰ ਵਿਜ਼ਿਟ ਕਰਿਓ ਮਿਸਤਰੀ ਲਾਭ ਸਿੰਘ ਕੋਟਸਮੀਰ, ਦੁਕਾਨ ਨੰਬਰ ਤਿੰਨ ਉੱਤੇ। ਬਾਕੀ ਸੰਪਰਕ ਕਰ ਲਿਓ ਬਾਈ, ਜਿਹੜਾ ਭਰਾ ਕਰਾਹਾ ਬਣਾਉਣ ਲਈ ਇੰਟਰਸਟਡ ਹੈਗਾਗਾ। ਸੋ ਸਕਰੀਨ ਤੇ ਚੱਲਦਾ ਨੰਬਰ ਆ ਬਾਈ, ਕਾਲ ਕਰ ਲਿਓ ਤੇ ਆਪਣੇ YouTube channel ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਬਾਈ ਵੀ YouTube ਦੇ ਚੈਨਲ ਤੋਂ ਹੀ ਆਪਣੇ ਕੋਲੇ ਪਹੁੰਚਿਆ ਸੀ।
हाँ, यूट्यूब के चैनल से आया मैं।
ਸੋ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਨਾਲ ਦੂਰ ਬੈਠੇ ਭਰਾਵਾਂ ਤੱਕ ਆਪਣਾ ਨੰਬਰ, ਕੰਟੈਕਟ ਨੰਬਰ ਸੌਖਾ ਪਹੁੰਚ ਜਾਂਦਾ ਜੀ। ਸੋ ਕਿਤੋਂ ਵੀ ਬਾਈ ਰਾਜਸਥਾਨ, ਹਰਿਆਣਾ, ਯੂਪੀ ਤੋਂ, ਫੋਰਨ ਕੰਟਰੀਆਂ ਤੋਂ ਵੀ ਤੁਸੀਂ ਕਰਾਹਾ ਮੰਗਵਾ ਸਕਦੇ ਹੋ, ਆਪਾਂ ਹੋਮ ਡਿਲੀਵਰੀ ਦੇ ਦਾਂਗੇ। ਸੋ ਜ਼ਰੂਰ ਦਿਓ ਸੇਵਾ ਦਾ ਮੌਕਾ, ਬਾਕੀ ਦੱਬ ਕੇ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ ਵੀਡੀਓ। ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।